ਅੱਜ ਦਾ ਆਪਣਾ ਵਿਸ਼ਾ ਹੈ ਆਗਮਨ ਪਾਲ ਗੁਰੂ ਕੋਬਿਤਰਾਈ ਜੀ ਸਨ 1666 ਈਸਵੀ ਦੀ ਗੱਲ ਹੈ ਪਟਨਾ ਸ਼ਹਿਰ ਦੇ ਗगन ਵਿੱਚ ਉਸ ਰਾਤ ਚੰਦਰਮਾ ਦਾ ਨੂਰ ਅਤ ਅਲੌਕਿਕ ਸੀ ਜਿਵੇਂ ਕਿਸੇ ਅਗੰਮੀ ਜੋਤ ਨੂਰਾਨੀ ਰੂਹ ਦੇ ਮਨੁੱਖੀ ਜਾਮੇ ਵਿੱਚ ਆਉਣ ਤੇ ਸ੍ਰਿਸ਼ਟੀ ਵੀ ਸਵਾਗਤ ਕਰ ਰਹੀ ਹੋਵੇ ਉਸ ਰਾਤ ਤਾਰਿਆਂ ਦੀ ਚਮਕ ਵੀ ਕਿਤੋਂ ਕਿਤੇ ਵੱਧ ਰੌਸ਼ਨ ਸੀ ਜਿਵੇਂ ਕਿਸੇ ਪਰਮਪੁਰਖ ਦੇ タルਤ ਤੇ ਔਨ ਦਾ ਅੰਬਰ ਵੀ ਦੀਪ ਮਾਲਾ ਕਰਕੇ ਜਸ਼ਨ ਮਨਾ ਰਿਆ ਹੋਵੇ ਸ਼ਹਿਰ ਪਟਨਾ ਦੀ ਉਸ ਸੁਹਾਵੀ タルਤ ਤੇ ਮਾਤਾ ਗੁਜਰੀ ਜੀ ਨੂੰ ਬੇਅੰਤ ਵਧਾਈਆਂ ਮਿਲਣ ਲੱਗੀਆਂ ਜਦੋਂ ਉਹਨਾਂ ਦੀ ਪਵਿੱਤਰ ਗੋਦ ਵਿੱਚ ਬਾਲ ਗੋਬਿੰਦ ਰਾਏ ਜੀ ਦਾ ਆਗਮਨ ਹੋਇਆ ਜੋ ਬਾਅਦ ਵਿੱਚ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸੁਭਾ ਇਮਾਨ ਹੋਏ ਬਾਲ ਗੁਰੂ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਆਗਮਨ ਹੋਇਆ ਹੈ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੂਰ ਪੂਰਬੀ ਭਾਰਤ ਵਿੱਚ ਰਾਜਾ ਰਾਮ ਸਿੰਘ ਦੇ ਨਾਲ ਅਸਾਮ ਵੱਲ ਪ੍ਰਚਾਰ ਯਾਤਰਾ ਕਰ ਰਹੇ ਸਨ ਨੌਵੇਂ ਪਾਤਸ਼ਾਹ ਦੇ ਪਟਨਾ ਤੋਂ ਦੂਰ ਹੋਣ ਕਾਰਨ ਮਾਤਾ ਗੁਜਰੀ ਜੀ ਅਤੇ ਬਾਲ ਗੋਬਿੰਦ ਰਾਏ ਜੀ ਦੀ ਦੇਖਭਾਲ ਲਈ ਮਾਮਾ ਕਿਰਪਾਲ ਚੰਦ ਜੀ ਤੇ ਦਾਦੀ ਜੀ ਮਾਤਾ ਨਾਨਕੀ ਜੀ ਸੇਵਾ ਨੇ ਨੂੰ ਇਹ ਖ਼ਬਰ ਹੀ ਮਿਲੀ ਤਾਂ ਉਨ੍ਹਾਂ ਹੀ ਬਾਲਕ ਦਾ ਨਾਮ ਗੋਬਿੰਦ ਰਾਏ ਰੱਖਿਆ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਵਾਰ ਆਪਣੇ ਪੁੱਤਰ ਗੋਬਿੰਦ ਰਾਏ ਜੀ ਨੂੰ 4 ਸਾਲ ਬਾਅਦ ਪਟਨਾ ਵਿੱਚ ਹੀ ਮਿਲੇ ਸਨ। ਮਾਤਾ ਗੁਜਰੀ ਜੀ ਨੇ ਜਦੋਂ ਬਾਲਕ ਨੂੰ ਜਨਮ ਦਿੱਤਾ ਤਾਂ ਪੰਜਾਬ ਵਿੱਚ ਪਟਿਆਲੇ ਜ਼ਿਲ੍ਹੇ ਦੇ ਨਗਰ ਕੁਡਾਮ ਵਿਖੇ ਇੱਕ ਸੂਫੀ ਪੀਰ ਪੀਖਨ ਸ਼ਾ ਨੂੰ ਇੱਕ ਦਿਨ ਅੰਦਰੋਂ ਅੰਦਰ ਭਾਵ ਮਨੋਮਣੀ ਅਜਿਹਾ ਅਨੁਭਵ ਹੋਇਆ ਕਿ ਪਟਨਾ ਸ਼ਹਿਰ ਵਿੱਚ ਇੱਕ ਮਹਾਪੁਰਖ ਨੇ ਜਨਮ ਧਾਰਿਆ ਹੈ ਜੋ ਲੋਕਾਈ ਨੂੰ ਤਾਰਨ ਆਇਆ ਹੈ। ਉਤਰਾント ਹੀ ਆਪਣੇ ਦੋ ਮੁਰਿਦਾਂ ਨੂੰ ਨਾਲ ਲੈ ਕੇ ਪਟਨਾ ਸਾਹਿਬ ਵੱਲ ਰਵਾਨਾ ਹੋਏ ਸਾਰੇ ਰਸਤੇ ਪੀਖਨ ਸ਼ਾਹ ਦੇ ਹੱਥ ਵਿੱਚ ਮਾਲਾ ਰਹੀ ਤੇ ਦਿਲ ਵਿੱਚ ਅੱਲਾ ਅੱਲਾ ਉਚਾਰਦੇ ਰਹੇ ਜਦੋਂ ਪਟਨਾ ਪਹੁੰਚੇ ਤਾਂ ਦਰਸ਼ਨ ਕਰਨ ਆਣੀਆਂ ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ ਹਰ ਕੋਈ ਸ਼ਰਧਾ ਵਸ ਬਾਲ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਸੀ ਪੀਖਨ ਸ਼ਾਹ ਨੇ ਨਿਮਰਤਾ ਨਾਲ ਤਿੰਨ ਵਾਰ ਸਜਦਾ ਕੀਤਾ ਅਤੇ ਚਮਕਦੇ ਚਰਨਾਂ ਵੱਲ ਝੱਕਿਆ ਉਸ ਪਲ ਉਹਨਾਂ ਦਾ ਹਿਰਦਾ ਇਸ ਤਰ੍ਹਾਂ ਖੇੜ ਗਿਆ ਜਿਵੇਂ ਕੋਈ ਲੋਹਾ ਪਾਰਸ ਨੂੰ ਛੋ ਕੇ ਸੋਨਾ ਹੋ ਗਿਆ ਹੋਵੇ ਪੀਰ ਪੀਖਨ ਸ਼ਾਹ ਨੇ ਪਰਖ ਲਈ ਪਰਖ ਲਈ ਮਠਿਆਈਆਂ ਦੀਆਂ ਦੋ ਮਟਕੀਆਂ ਬਾਲ ਗੁਰੂ ਦੇ ਚਰਨਾਂ ਅੱਗੇ ਰੱਖੀਆਂ ਇੱਕ ਹਿੰਦੂਆਂ ਲਈ ਦੂਜੀ ਮੁਸਲਮਾਨਾਂ ਲਈ ਉਹਨਾਂ ਦੇ ਮਨ ਵਿੱਚ ਸ਼ੰਕਾ ਸੀ ਕਿ ਇਹ ਬਾਲਕ ਕਿਸ ਪੰਥ ਦਾ ਸਾਥ ਦੇਵੇਗਾ ਬਾਲ ਗੋਬਿੰਦ ਰਾਏ ਜੀ ਨੇ ਮੁਸਕਰਾਉਂਦੇ ਹੋਏ ਆਪਣੇ ਦੋਵੇਂ ਨੰਨੇ ਹੱਥ ਦੋਹਾਂ ਮਟਕੀਆਂ ਉੱਤੇ ਰੱਖ ਦਿੱਤੇ ਉਸ ਪਲ ਸੂਫੀ ਪੀਰ ਦੀਆਂ ਅੱਖਾਂ ਵਿੱਚ ਹੰਝੂਆਂ ਦੇ ਮੋਤੀ ਚਮਕ ਗਏ ਉਹਨਾਂ ਨੇ ਸਮਝ ਲਿਆ ਕਿ ਇਹ ਬਾਲਕ ਕਿਸੇ ਇੱਕ ਦੇਲ ਵਿੱਚ ਨਿਸ਼ਚਾ ਹੋ ਗਿਆ ਕਿ ਉਹ ਕਾਇ ਉੱਥੇ ਇਹ ਤਾਂ ਸਭ ਦਾ ਗੁਰੂ ਹੈ ਸਭ ਦਾ ਸਰਸਪ੍ਰਸਤ ਹੈ ਉਸ ਦਿਨ ਤੋਂ ਪਟਨਾ ਦੇ ਗਲੀ-ਕੂਚੇ ਵਿੱਚ ਇਹ ਗੱਲ ਹਵਾਵਾਂ ਵਾਂਗ ਫੈਲ ਗਈ ਕਿ ਇੱਕ ਅਜਿਹਾ ਬਾਲਕ ਜਨਮਿਆ ਹੈ ਜਿਸ ਦੀ ਰੌਸ਼ਨੀ ਸਿਰਫ ਇੱਕ ਘਰ ਜਾਂ ਇੱਕ ਜਾਤ ਲਈ ਨਹੀਂ ਸਗੋਂ ਪੂਰੇ ਸੰਸਾਰ ਲਈ ਹੈ। ਸ਼੍ਰੀਸ਼ਟ ਮਾਤਾ ਗੁਜਰੀ ਜੀ ਵੱਡੇ ਪਾਗਾ ਵਾਲੇ ਸਨ ਜੋ ਪੁੱਤਰ ਨੂੰ ਗੋਦ ਵਿੱਚ ਬਿਠਾ ਕੇ लाड़ ਕਰਦੇ ਤੇ ਆਨੰਦ ਪ੍ਰਾਪਤ ਕਰਦੇ। ਬਾਲ ਗੁਰੂ ਗੋਬਿੰਦ ਰਾਏ ਜੀ ਹੌਲੀ-ਹੌਲੀ ਵੇੜੇ ਵਿੱਚ ਭਜਨ ਫੇਰਨ ਜੋਕੇ ਹੋ ਗਏ ਤੇ ਮਿੱਠੀ ਤੋਤਲੀ ਬਾਣੀ ਵੀ ਬੋਲਣ ਲੱਗ ਪਏ। ਬਾਲ ਗੁਰੂ ਜੀ ਦੀ ਵਡਿਆਈ ਸਾਰੇ ਇਲਾਕੇ ਵਿੱਚ ਫੈਲ ਗਈ ਤੇ ਸੰਗਤ ਪੂਰਨ ਮਾਸ਼ੀ ਤੇ ਮਸਿਆ ਆਦਿ ਰਹਿ ਸਮੇਂ ਤੇ ਇਕੱਠੀ ਹੋ ਕੇ ਬਾਲ ਗੁਰੂ ਗੋਬਿੰਦ Rai ਜੀ ਦੇ ਦਰਸ਼ਨਾਂ ਲਈ ਆਉਂਦੀ ਸੀ ਇਸ ਤਰ੍ਹਾਂ ਸਪਸ਼ਟ ਹੁੰਦਾ ਹੈ ਕਿ ਦਸ਼ਮੇਸ਼ ਪਿਤਾ Shri ਗੁਰੂ ਗੋਬਿੰਦ ਸਿੰਘ ਜੀ ਜ਼ੁਲਮ ਦਾ ਨਾਸ ਤੇ ਮਨੁੱਖਤਾ ਦਾ ਭਲਾ ਕਰਨ ਲਈ ਇਸ ਧਰਤੀ ਤੇ ਪ੍ਰਗਟ ਹੋਏ ਪੀਰ ਪੀਖਣ ਸਾਹਿਬ ਦੀ ਸਾਖੀ ਉਸ ਰੋਸ਼ਨੀ ਦੀ ਪਹਿਲੀ ਚਲਕ ਸੀ ਜੋ ਅੱਗੇ ਚੱਲ ਕੇ ਖਾਲਸੇ ਦੀ ਸਿਰਜਣਾ ਵਿੱਚ ਪ੍ਰਗਟ ਹੋਈ ਧੰਨਵਾਦ Yes, ich eine Student standard.